ਇਸ ਲਈ ਇੱਕ ਬੜਾ ਬਹੁਤ ਵਧਾਈ ਵਧਾਈ ਦੇ ਰਿਆਂ ਇਸ ਲਈ ਮੈਂ ਚੰਗਾ ਮੰਨਦਾ ਕਿ ਗੁਰਸਿੱਖ ਹੋ ਕੇ ਅਮਰਧਾਰੀ ਹੋ ਕੇ ਇੰਨਾ ਉਹਦਿਆਂ ਤੱਕ ਜਾਣਾ ਇਹ ਆਪਣੇ ਆਪ ਵਿੱਚ ਵੱਡੀ ਗੱਲ ਹੈ ਇੱਕ ਬੀਬੀ ਦਾ ਅਮਰਧਾਰੀ ਬੀਬੀ ਦਾ ਗੁਰਸਿੱਖ ਵੀ ਸੋ ਇਸ ਕਰਕੇ ਮੈਂ ਉਹਨਾਂ ਦਾ ਧੰਨਵਾਦ ਮੈਂ ਕਹਿੰਦਾ ਖੁੱਲ੍ਹ ਦਿਲ ਸੁਭਾਅ ਇਹਨਾਂ ਦਾ। ਈ ਵਾਰੀ ਇਹਨਾਂ ਕੋਲ ਬਈ ਤੇ ਮੈਂ ਕਹਿੰਦਾ ਉਹ ਗੱਲਾਂ ਵੀ ਕਰ ਲੈਣਗੇ ਜਿਹੜੀਆਂ ਨਹੀਂ ਕਲੀਆਂ ਚਾਹੀਦੀਆਂ। ਜੋ ਮਨ 'ਚ ਹੈ ਉਹ ਕਹਿ ਦੇਣਾ ਹੁੰਦਾ ਇਹਨਾਂ ਦਾ ਸੁਭਾਅ। ਮੈਂ ਦੋ ਕੋਹ ਵਾਰੀ ਇਹਨਾਂ ਕੋਲ ਘੰਟਾ-ਘੰਟਾ ਬੈਠਾ ਤੇ ਸੱਚੀ ਮੇਰੇ ਮਨ ਤੇ ਬਹੁਤ ਪ੍ਰਭਾਵ ਪਿਆ। ਮੈਂ ਇਹਨਾਂ ਦੇ ਸਾਹਮਣੇ ਵੀ ਤੇ ਸੁਣਦੇ ਵੀ ਹੋਣਗੇ ਲਾਈਵ ਵੀ ਚੱਲਦਾ। ਜੇ ਕਿਤੇ ਸੁਖਵੀਰ ਸਿੰਘ ਬਾਦਲ ਵੀ ਮੇਰੀ ਗੱਲ ਸੁਣਦੇ ਹੋਣ ਨਾ। ਜਦੋਂ ਇਹਨਾਂ ਨੂੰ ਲਾਇਆ ਨਾ ਉਹਨਾਂ ਨੇ ਤੇ ਮੈਂ ਉਹਨਾਂ ਨੂੰ ਸਪੈਸ਼ਲ ਰਵੇ ਨੂੰ ਵੇਲੇ ਤੇ ਮੈਂ ਕਿਹਾ ਤੁਹਾਨੂੰ ਲਾਣਾ ਨਹੀਂ ਚਾਹੀਦਾ ਸੀ। ਤੁਸੀਂ ਪ੍ਰਧਾਨ ਇਹਨਾਂ ਨੂੰ ਰੱਖਣਾ ਸੀ ਜਿਹੜੇ ਇਹਨਾਂ ਨੇ ਬੋਲ ਦੇਣਾ ਨਾ ਜਿਹੜਾ ਲੋਕਾਂ ਨੂੰ ਤੁਹਾਡੇ ਨਾਲ ਜੋੜੀ ਰੱਖਣਾ ਕਿਸੇ ਤੋਂ ਨਹੀਂ ਹੋਣਾ ਇਹ ਕਿਹਾ ਮੈਂ ਹਾਂ ਜਦੋਂ ਵੀ ਉਹਨਾਂ ਦੇ ਬੰਦੇ ਮਿਲਦੇ ਨੇ ਮੈਂ ਕਹਿੰਦਾ ਸੀ ਦੇਖੋ ਜੋ ਕੁਆਲਿਟੀ ਹੈ ਜੋ ਜੋ ਹੈਗੀ ਹੈ ਉਹ ਹੈ ਜੋ ਬੋਲਣ ਦਾ ਢੰਗ ਹੈ ਉਹ ਹੈਗਾ ਤੇ ਚਲੋ ਸਾਡੇ ਆਏ ਐਸ ਪਰ ਮੈਂ ਇਸ ਲਈ ਇੱਕ ਬੜਾ ਬੜੀ ਵਧਾਈ ਦੇ ਰਿਹਾ ਇਸ ਲਈ ਮੈਂ ਚੰਗਾ ਮੰਨਦਾ ਕਿ ਗੁਰਸਿੱਖ ਹੋ ਕੇ ਅਮਰਤਧਾਰੀ ਹੋ ਕੇ ਇਨਾ ਉਹਦਿਆਂ ਤੱਕ ਜਾਣਾ ਇਹ ਆਪਣੇ ਆਪ ਵਿੱਚ ਵੱਡੀ ਗੱਲ ਹੈ ਇੱਕ ਬੀਬੀ ਦਾ ਅਮਰਤਧਾਰੀ ਬੀਬੀ ਦਾ ਗੁਰਸਿੱਖ ਵੀ ਉਹ ਇਸ ਕਰਕੇ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਤੇ ਜੀ ਆਇਆਂ ਤੁਕ ਇਨਾ ਖੁੱਲ ਦਿਲ ਸੁਭਾਅ ਇਹਨਾਂ ਦਾ ਇੱਕ ਵਾਰੀ ਇਹਨਾਂ ਕੋਲ ਬਈਏ ਤੇ ਮੈਂ ਕਹਿੰਦਾ ਉਹ ਗੱਲਾਂ ਵੀ ਕਰ ਲੈਣਗੇ ਜਿਹੜੀਆਂ ਨਹੀਂ ਗੱਲਾਂ ਚਾਹੀਦੀਆਂ ਜੋ ਮਨ ਚ ਹੈ ਉਹ ਕਹਿ ਦੇਣਾ ਹੁੰਦਾ ਇਹਨਾਂ ਦਾ ਸੁਭਾਅ ਮੈਂ ਦੋ ਕੋ ਵਾਰੀ ਇਹਨਾਂ ਕੋਲ ਘੰਟਾ ਘੰਟਾ ਬੈਠਾ ਤੇ ਸੱਚੀ ਮੇਰੇ ਮਨ ਤੇ ਬਹੁਤ ਪ੍ਰਵਾਹ ਮੈਂ ਇਹਨਾਂ ਦੇ ਸਾਹਮਣੇ ਵੀ ਤੇ ਸੁਣਦੇ ਵੀ ਹੋਣਗੇ ਲਾਈਵ ਵੀ ਚੱਲਦਾ ਜੇ ਕਿਤੇ ਸੁਖਵੀਰ ਸਿੰਘ ਬਾਦਲ ਵੀ ਮੇਰੀ ਗੱਲ ਸੁਣਦੇ ਹੋਣ ਨਾ ਜਦੋਂ ਇਹਨਾਂ ਨੂੰ ਲਾਇਆ ਨਾ ਉਹਨਾਂ ਨੇ ਤੇ ਮੈਂ ਉਹਨਾਂ ਨੂੰ ਸਪੈਸ਼ਲ ਰੂਪ ਵਿੱਚ ਵੇਲੇ ਤੇ ਮੈਂ ਕਿਹਾ ਤੁਹਾਨੂੰ ਲਾਣਾ ਨਹੀਂ ਚਾਹੀਦਾ ਤੁਸੀਂ ਪ੍ਰਧਾਨ ਇਹਨਾਂ ਨੂੰ ਰੱਖਣਾ ਸੀ ਜਿਹੜੇ ਇਹਨਾਂ ਨੇ ਬੋਲ ਦੇਣਾ ਨਾ ਜਿਹੜਾ ਲੋਕਾਂ ਨੂੰ ਤੁਹਾਡੇ ਨਾਲ ਜੋੜੀ ਰੱਖਣਾ ਕਿਸੇ ਤੋਂ ਨਹੀਂ ਹੋਣਾ ਇਹ ਕਿਹਾ ਮੈਂ ਉਹਨਾਂ ਨੂੰ ਜਦੋਂ ਵੀ ਉਹਨਾਂ ਦੇ ਬੰਦੇ ਮਿਲਦੇ ਰਹੇ ਮੈਂ ਕਹਿੰਦਾ ਸੀ ਦੇਖੋ ਜੋ ਕੁਆਲਿਟੀ ਹੈ ਜੋ ਜੋ ਹੈਗੀ ਹੈ ਉਹ ਹੈ ਜੋ ਬੋਲਣ ਦਾ ਢੰਗ ਹੈ ਉਹ ਹੈਗਾ ਦੇ ਚਲੋ ਸਾਡੇ ਆਏ ਐਸ ਪਰ ਮੈਂ ਇਸ ਲਈ ਇੱਕ ਬੜਾ ਬੜਾ ਵਧਾਈ ਦੇ ਰਿਹਾ ਇਸ ਲਈ ਮੈਂ ਚੰਗਾ ਮੰਨਦਾ ਕੇ ਗੁਰਸਿੱਖ ਹੋ ਕੇ ਅਮਰਤਧਾਰੀ ਹੋ ਕੇ ਇਨਾ ਉਹਦਿਆਂ ਤੱਕ ਜਾਣਾ ਇਹ ਆਪਣੇ ਆਪ ਵਿੱਚ ਵੱਡੀ ਗੱਲ ਹੈ ਇੱਕ ਬੀਬੀ ਦਾ ਅਮਰਤਧਾਰੀ ਬੀਬੀ ਗੁਰਸਿੱਖ ਵੀ ਸੋ ਇਸ ਕਰਕੇ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਤੇ ਜੀ ਆਇਆਂ ਨੂੰ ਕਹਿੰਨਾ ਖੁੱਲ੍ਹ ਦਿਲ ਸੁਭਾਅ ਇਹਨਾਂ ਦਾ ਇੱਕ ਵਾਰੀ ਇਹਨਾਂ ਕੋਲ ਬਈਏ ਤੇ ਮੈਂ ਕਹਿੰਦਾ ਉਹ ਗੱਲਾਂ ਵੀ ਕਰ ਲੈਣਗੇ ਜਿਹੜੀਆਂ ਨਹੀਂ ਕਹਲੀਆਂ ਚਾਹੀਦੀਆਂ ਜੋ ਮਨ 'ਚ ਹੈ ਉਹ ਕਹਿ ਦੇਣਾ ਹੁੰਦਾ ਇਹਨਾਂ ਦਾ ਸੁਭਾਅ ਮੈਂ ਦੋ ਕੋ ਵਾਰੀ ਇਹਨਾਂ ਕੋਲ ਘੰਟਾ ਘੰਟਾ ਬੈਠਾ ਤੇ ਸੱਚੀ ਮੇਰੇ ਮਨ ਤੇ ਬਹੁਤ ਪ੍ਰਵਾਹ Sì, ਇਹਨਾਂ ਦੇ ਸਾਹਮਣੇ ਵੀ ਤੁਸੀਂ ਸੁਣਦੇ ਵੀ ਹੋਣਗੇ ਲਾਈਵ ਵੀ ਚੱਲਦਾ ਜੇ ਕਿਤੇ ਸੁਖਵੀਰ ਸਿੰਘ ਬਾਦਲ ਵੀ ਮੇਰੀ ਗੱਲ ਸੁਣਦੇ ਹੋਣ ਨਾ ਜਦੋਂ ਇਹਨਾਂ ਨੂੰ ਲਾਇਆ ਨਾ ਉਹਨਾਂ ਨੇ ਤੇ ਮੈਂ ਉਹਨਾਂ ਨੂੰ ਸਪੈਸ਼ਲ ਰਵਿੰਨੂ ਵੇਲੇ ਤੇ ਮੈਂ ਕਿਹਾ ਤੁਹਾਨੂੰ ਲਾਣਾ ਨਹੀਂ ਚਾਹੀਦਾ ਸੀ ਤੁਸੀਂ ਪ੍ਰਧਾਨ ਇਹਨਾਂ ਨੂੰ ਰੱਖਣਾ ਸੀ ਜਿਹੜੇ ਇਹਨਾਂ ਨੇ ਬੋਲ ਦੇਣਾ ਨਾ ਜਿਹੜਾ ਲੋਕਾਂ ਨੂੰ ਤੁਹਾਡੇ ਨਾਲ ਜੋੜੀ ਰੱਖਣਾ ਉਹ ਇਹ ਤੋਂ ਨਹੀਂ ਹੋਣਾ ਇਹ ਕਿਹਾ ਮੈਂ ਉਹਨਾਂ ਜਦੋਂ ਵੀ ਉਹਨਾਂ ਦੇ ਬੰਦੇ ਮਿਲਦੇ ਰਹੇ ਮੈਂ ਕਹਿੰਦਾ ਸੀ ਦੇਖੋ ਜੋ ਕੁਆਲਿਟੀ ਹੈ ਜੋ ਜੋ ਹੈਗੀ ਹੈ ਉਹ ਹੈ ਜੋ ਜੋ ਬੋਲਣ ਦਾ ਢੰਗ ਹੈ ਉਹ ਹੈਗਾ ਤੇ ਚਲੋ ਸਾਰਾ É, vai.